ਸਮੱਸਿਆ ਇਹ ਹੋਈ ਆ ਵੀ ਇਹ ਪਰਸੋਂ ਚੌਥ ਆਈ ਆ ਸਾਡੇ ਇੱਥੇ ਬਟਾਲੇ। ਉੱਥੇ ਆ ਕੇ ਇਹਨੇ ਮੁਹੱਲੇ 'ਚ ਬੜਾ ਹੰਗਾਮਾ ਕੀਤਾ ਆ ਕੇ, ਅਤੇ ਨਾ ਤਾਂ ਰੋਟੀਆਂ ਲਾਹੁੰਦੀ ਆ ਮੇਰੇ ਵਾਸਤੇ ਅਤੇ ਨਾ ਹੀ ਨਾ ਹੀ ਮੈਨੂੰ ਕੁਛ ਦਿੰਦੀ ਆ ਖਾਣ ਨੂੰ। ਮੈਂ ਉੱਦਾਂ ਹੀ ਭੁੱਖਾ ਭਗਾਣਾ ਆ ਜਾਂਦਾ ਵਾਂ ਇੱਥੇ ਡਿਊਟੀ 'ਤੇ, ਇੱਥੇ ਆ ਕੇ ਖਾਂਦਾ ਰੋਟੀ। ਅਤੇ ਅੱਜ ਇੱਥੇ ਆ ਕੇ ਬੱਸ ਸਟੈਂਡ ਆ ਕੇ ਹੰਗਾਮਾ ਕੀਤਾ, ਮੇਰੇ ਹੱਥੀਂ ਪਈ ਆ ਕੇ। ਨਾਲੇ ਉਸ ਜਿਹੜੇ ਸਰਕਾਰੀ ਉਹ ਸੀ ਆਪਣੇ ਸਾਡੇ ਇੱਥੇ ਕਾਗਜ਼ ਸੀ, ਉਹ ਵੀ ਮਾਰੇ ਘੁਮਾ ਘਮੂ ਕੇ। ਕਿਉਂ ਮੈਂ ਸਰਕਾਰੀ ਡਿਊਟੀ 'ਤੇ ਹਾਂ। ਮੈਂ ਮੰਗ ਬਸ ਤਲਾਕ ਦੀ ਕਰਦਾ।
ਉਸਨੇ ਕਿਹਾ ਮੈਂ ਆਪਣੀ ਘਰ ਦੀ ਨਾਲ ਤਲਾਕ ਚਾਹੁੰਦੀ ਹਾਂ। ਮਤਲਬ ਪੁੱਛਿਆ ਸੀ ਵੀ ਕੀ ਗੱਲ ਕੀ ਹੈ, ਕਹਿੰਦੀ ਮੈਨੂੰ ਕੋਈ ਖਰਚਾ ਨਹੀਂ ਦਿੰਦਾ, ਮੈਨੂੰ ਲੈਣ ਨਹੀਂ ਕੋਈ ਦੇਣ ਨਹੀਂ, ਨਾ ਮੈਨੂੰ ਰੱਖਦਾ ਇਹ ਕੋਲ। ਤੇ ਇਹਨਾਂ ਨੇ ਦੋਵਾਂ ਨੇ ਲਵ ਮੈਰਿਜ ਕੀਤੀ ਹੈ। ਇਹਨਾਂ ਦਾ ਨਾ ਇਹਨਾਂ ਨੇ ਘਰਦਿਆਂ ਨੂੰ ਆਪਣੇ ਨੂੰ ਪੁੱਛਿਆ ਕੁੜੀ ਨੇ, ਨਾ ਮਾਂ ਪਿਓ ਨੂੰ ਪੁੱਛਿਆ, ਤੇ ਇਹਨਾਂ ਲਵ ਮੈਰਿਜ ਕੀਤੀ। ਤੇ ਏਐਸਆਈ ਲੇਡੀ ਆਈ ਆ, ਉਹਨਾਂ ਨੇ ਫਿਰ ਆਣ ਕੇ ਅਸੀਂ ਉਹਨੂੰ ਉਤਾਰਿਆ ਕੋਠੇ ਤੋਂ ਤੇ ਫਿਰ ਉਹਨੂੰ ਮੁਕੇਰੀਆਂ ਭੇਜਤਾ। ਉਹਦੀ ਮਾਮੀ ਨਾਲ ਅਸੀਂ ਗੱਲ ਕੀਤੀ ਹੈ, ਮਾਮੀ ਉਹਦੀ ਹੌਲਦਾਰ ਆ, ਕੁਲਜੀਤ ਕੌਰ ਜੀ, ਤੇ ਉੱਥੇ ਲੱਗੇ ਨੇ। ਮਕੇ।